ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਕੱਲ 29 ਮਾਰਚ 2025 ਨੂੰ ਇੱਕ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਹੈ। ਮੈਂ ਸ਼ੁਰੂ ਦੇ ਵਿੱਚ ਦੱਸਦਾ ਕਿ ਸੂਰਜ ਗ੍ਰਹਿਣ ਭਾਰਤ ਦੇ ਵਿੱਚ ਦਿਖਾਈ ਨਹੀਂ ਦਊਗਾ ਤੇ ਇਹ ਕੋਈ ਪੂਰਨ ਸੂਰਜ ਗ੍ਰਹਿਣ ਨਹੀਂ ਹੋਊਗਾ। ਅਸਲ ਦੇ ਵਿੱਚ ਧਰਤੀ ਤੇ ਸੂਰਜ ਦੇ ਵਿਚਕਾਰ ਦੀ ਚੰਨ ਨੇ ਲੰਘਣਾਗਾ, ਪਰ ਚੰਨ ਦੀ ਜਿਹੜੀ ਪੂਰੀ ਪਰਛਾਵਾਂ ਛਾਂ ਉਹ ਸਿੱਧੀ ਧਰਤੀ ਤੇ ਨਹੀਂ ਪੈਣੀ, ਉਹਦਾ ਕੁਝ ਕੁ ਹਿੱਸਾ ਧਰਤੀ ਤੇ ਪਊਗਾ, ਜਿਹੜਾ ਕਿ ਕੈਨੇਡਾ ਦੇ ਪੂਰਬੀ ਇਲਾਕਿਆਂ ਦੇ ਉੱਪਰ, USA ਦੇ ਪੂਰਬੀ ਇਲਾਕਿਆਂ ਦੇ ਉੱਪਰ, ਯੂਰਪ ਦੇ ਕਾਫੀ ਇਲਾਕਿਆਂ ਦੇ ਉੱਪਰ, ਰੂਸ ਦੇ ਯੂਰਪ ਵੱਲ ਦੇ ਇਲਾਕਿਆਂ ਦੇ ਉੱਪਰ ਤੇ ਮਾੜਾ ਮੋਟਾ ਅਟਲਾਂਟਿਕ ਓਸ਼ੀਅਨ ਦੇ ਨਾਲ ਜਿਹੜੇ ਉੱਤਰੀ ਅਫਰੀਕਾ ਦੇ ਦੇਸ਼ ਲੱਗਦੇ ਨੇ ਉਹਨਾਂ ਦੇ ਉੱਪਰ ਇਹ ਪਰਛਾਵਾਂ ਵੇਖਿਆ ਜਾ ਸਕਦਾ, ਜਾਣੀ ਕਿ ਉਹਨਾਂ ਇਲਾਕਿਆਂ ਦੇ ਵਿੱਚ ਸੂਰਜ ਗ੍ਰਹਿਣ ਵੇਖਣ ਨੂੰ ਮਿਲੂਗਾ। ਜੇਕਰ ਭਾਰਤੀ ਸਮੇਂ ਦੇ ਮੁਤਾਬਕ ਦੇਖੀਏ ਤਾਂ ਇਹ ਘਟਨਾਕ੍ਰਮ ਕੱਲ੍ਹ ਨੂੰ ਕਿੰਨੇ ਕੁ ਵਜੇ ਵਾਪਰੂਗਾ, ਤਾਂ ਕੱਲ੍ਹ 29 ਮਾਰਚ 2025 ਨੂੰ ਜਦੋਂ ਭਾਰਤ ਦੇ ਵਿੱਚ ਦੁਪਹਿਰ ਦੇ 2:20 ਹੋਣਗੇ, ਉਦੋਂ ਇਹ ਸੂਰਜ ਗ੍ਰਹਿਣ ਸ਼ੁਰੂ ਹੋਊਗਾ ਤੇ ਸਭ ਤੋਂ ਪੀਕ ਤੇ ਇਹ ਸੂਰਜ ਗ੍ਰਹਿਣ 4:17 ਕੁ ਮਿੰਟ ਸ਼ਾਮ ਨੂੰ ਹੋਊਗਾ ਤੇ ਉਸ ਤੋਂ 2 ਕੁ ਘੰਟੇ ਬਾਅਦ ਤਕਰੀਬਨ 6:15 ਵਜੇ ਇਹ ਸੂਰਜ ਗ੍ਰਹਿਣ ਜਿਹੜਾ ਉਹਨਾਂ ਖੇਤਰਾਂ ਦੇ ਵਿੱਚ, ਜਿਹੜੇ ਖੇਤਰਾਂ ਦੇ ਵਿੱਚ ਲੱਗੇ ਹੋਣ ਦੀ ਆਪਾਂ ਗੱਲ ਕਰਦੇ ਹਾਂ, ਸਮਾਪਤ ਹੋ ਜਾਊਗਾ। ਸੋ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਬਾਕੀ ਡਿਟੇਲ ਦੇ ਵਿੱਚ ਅੱਜ ਸ਼ਾਮ ਨੂੰ ਦੁਬਾਰਾ ਤੋਂ ਫਿਰ ਇਹਦੇ ਬਾਰੇ ਵੀਡੀਓ ਪਾ ਦਾਂਗੇ ਕਿੱਥੇ ਕਿੱਥੇ ਇਹ ਦੇਖਿਆ ਜਾ ਸਕਦਾਗਾ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਦੱਸ ਦਈਏ ਕਿ ਸੂਰਜ ਗ੍ਰਹਿਣ ਭਾਰਤ ਵਿੱਚ ਨਹੀਂ ਦਿਖਾਈ ਦੇਊਗਾ।